ਇਹਨੂੰ ਹੱਕਣ ਵਾਲਾ ਝੂਠ ਹੈ ਕੂੜ ਅੱਗੇ ਕਹਿੰਦੇ ਕਲਯੁਗ ਦੇ ਵਿੱਚੋਂ ਜੇ ਕਿਸੇ ਨੇ ਬਚਣਾ, ਬਾਣੀ ਦਾ ਲੜ ਫੜ ਲਓ, ਆਖੋ ਸਤਨਾਮ ਆਪਾਂ ਤਾਂ ਨਿੱਕਾ ਜਿਹਾ ਦੁੱਖ ਆ ਜਾਏ, ਇੱਥੇ ਕੱਚੇ ਪਿੰਨਿਆਂ ਦੇ ਪਿੱਛੇ ਘੁੰਮਦੇ ਫਿਰਦੇ ਆ।
ਰੱਥ ਵਾਓ। ਸ੍ਰੀ ਵਾਹਿਗੁਰੂ।
ਆਪਾਂ ਕੀ ਕਹਿੰਦੇ ਆ, ਜੇ ਕਿਤੇ ਰੱਬ ਘਰ ਦੇ ਵਿੱਚ ਦੁੱਖ ਪਾ ਦੇ, ਗੁਆਂਢੀਆਂ ਨੇ ਮਾੜਾ ਕਰਤਾ। ਸੰਗਤ ਜੀ, ਜਿੱਥੇ ਗੁਰੂ ਨਾਨਕ ਮਹਾਰਾਜ ਜੀ ਦੀ ਬਾਣੀ ਪੜ੍ਹੀ ਜਾਂਦੀ ਹੈ, ਉੱਥੇ ਕੋਈ ਤੰਤਰ ਮੰਤਰ ਨਹੀਂ ਕੰਮ ਕਰਦਾ। ਉਹ ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਮੂਲ ਮੰਤਰ ਪੜ੍ਹਿਆ ਜਾਂਦਾ ਹੈ ਨਾ, ਸੱਚਖੰਡ ਚੋਂ ਆਇਆ, ਇਹ ਬਾਣੀ 'ਚ ਏਡੀ ਤਾਕਤ ਹੈ। ਮਹਾਰਾਜ ਕਿਰਪਾ ਕਰਨ। ਉਹ ਸੰਗਤ ਜੀ, ਅੱਜ ਦੇ ਦਿਨ ਆ 5 ਤਰੀਕ ਨੂੰ ਅਵਤਾਰ ਪੁਰਬ ਮਨਾਇਆ ਨਾ, ਚਲੋ ਤੁਸੀਂ ਥੋੜੇ ਲੇਟ ਹੋ ਗਏ, ਮਹਾਰਾਜ ਕਿਰਪਾ ਕਰਨ। ਕਈ ਵਾਰੀ ਨਾ ਗੁਰੂ ਘਰ ਦੇ ਵਜ਼ੀਰ ਨਹੀਂ ਮਿਲਦੇ, ਸਮਾਂ ਹੁੰਦਾ, ਮਨਾਉਣਾ ਜ਼ਰੂਰ ਚਾਹੀਦਾ, ਚੇਤੇ ਤਾਂ ਕਰਨਾ ਚਾਹੀਦਾ ਜਿਨ੍ਹਾਂ ਦੇ ਸਾਡੇ ਉੱਤੇ ਇੰਨੇ ਪਰ ਉਪਕਾਰ ਹੋਣ। ਰਿਸ਼ਤੇਦਾਰ ਕਿਤੇ ਛੋਟਾ ਜਿਹਾ ਸਾੜ ਕਰਦੇ, ਸਾਰੀ ਜ਼ਿੰਦਗੀ ਨਹੀਂ ਭੁੱਲਦੇ। ਤੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਡੇ ਉੱਤੇ ਕਿੰਨੇ ਪਰ ਉਪਕਾਰ ਕੀਤੇ। ਜੇ ਸਿੱਖ ਕਿਤੇ ਘਰ ਦੇ ਵਿੱਚ ਵੀ ਚੇਤੇ ਕਰਦਾ ਸੀ ਨਾ ਮਹਾਰਾਜ ਨੂੰ, ਉਹ ਮਹਾਰਾਜ ਚੱਲ ਕੇ ਆਪ ਗਏ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਗੁਰੂ ਤਾਂ ਕਹਿੰਦਾ, ਸਿੱਖਾ ਇੱਕ ਕਦਮ ਹੀ ਮੇਰੇ ਵੱਲ ਨੂੰ ਪੁੱਟ ਲਾ।
ਰੇਤ ਹੈ।
ਉਹ ਬਦਕਿਸਮਤੀ ਸਾਡੀ, ਅਸੀਂ ਇੱਕ ਹੀ ਨਹੀਂ ਪੁੱਟਦੇ। ਮਹਾਰਾਜ ਕਹਿੰਦੇ, ਕਰੋੜਾਂ ਪੁੱਟੋ ਮੇਰੇ ਵੱਲ ਨੂੰ। ਅੱਜ ਦੇ ਦਿਨ ਜਿਹੜਾ ਆਪਾਂ ਅਵਤਾਰ ਪੁਰਬ ਮਨਾ ਰਹੇ ਆ, ਸੰਗਤਾਂ ਨੇ 5 ਨਵੰਬਰ ਨੂੰ ਵੀ ਮਨਾਇਆ। ਤੇ ਸੰਗਤ ਜੀ, ਜਦੋਂ ਮਾਤਾ ਤ੍ਰਿਪਤਾ ਦੀ